ਚਿੰਤਾਮਣ ਕਰਨਾ ਮਏ, ਇਹ ਰਹਾਉ ਵਾਲਾ ਬੰਦ ਹੀ ਆ ਜੀ। ਪਹਿਲਾ ਸ਼ਬਦ ਦੇ ਵਿੱਚ ਮਹਾਰਾਜ ਕਹਿੰਦੇ, ਹੇ ਤਰਸ ਰੂਪ ਪ੍ਰਭੂ, ਤੂੰ ਹੀ ਐਸਾ ਰਤਨ ਹੈ ਜੋ ਸਭ ਜੀਵਾਂ ਦੀਆਂ ਚਿਤਵੀਆਂ ਕਾਮਨਾ ਪੂਰੀਆਂ ਕਰਨ ਵਾਲਾ ਹੈ। ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਦੀਨ ਦਿਆਲ ਪਾਰ ਬ੍ਰਹਮ ਜਾ ਕੇ ਸਿਮਰਨ ਸੁਖ ਭਏ। ਹੇ ਪਾਰ ਬ੍ਰਹਮ ਪ੍ਰਭੂ, ਤੂੰ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ। ਤੂੰ ਐਸਾ ਹੈ ਜਿਸ ਦੇ ਸਿਮਰਨ ਦੀ ਬਰਕਤ ਨਾਲ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਇਨਸਾਨ ਸੁੱਖ ਹੀ ਚਾਹੁੰਦਾ, ਭੈਣ ਆ ਚਾਹੇ ਭਾਈ ਆ। ਗੁਰਬਾਣੀ ਵਿੱਚ ਪੰਕਤੀ ਹੈ ਵੀ ਸਾਰੇ ਸੁੱਖ ਹੀ ਭਾਲਦੇ ਨੇ, ਦੁੱਖ ਕੋਈ ਨਹੀਂ ਮੰਗਦਾ ਆ ਕੇ। ਦੁੱਖ ਤਾਂ ਐਟੋਮੈਟਿਕ ਹੀ ਆ ਜਾਂਦੇ ਨੇ ਆਪਣੇ ਆਪ। ਤੇ ਇਨਸਾਨ ਦੀ ਅਰਦਾਸ ਵੀ ਇਹੀ ਹੈ ਗੁਰੂ ਦੇ ਚਰਨਾਂ ਵਿੱਚ ਵੀ ਮਹਾਰਾਜ ਸੁੱਖਾਂ ਦੀ ਦਾਤ ਬਖਸ਼ੋ, ਦੁੱਖਾਂ ਤੋਂ ਬਚਾ ਕੇ ਰੱਖਿਓ। ਮਹਾਰਾਜ ਕਹਿੰਦੇ, ਜੇ ਭਾਈ ਤੂੰ ਦੁੱਖਾਂ ਤੋਂ ਬਚਣਾ ਚਾਹੁੰਨਾ, ਸਦਾ ਹੀ ਸੁੱਖ ਚਾਹੁੰਨਾ, ਤਾਂ ਫਿਰ ਪ੍ਰਭੂ ਪਰਮਾਤਮਾ ਦੇ ਸਿਮਰਨ ਨਾਲ ਜੁੜ ਜਾ ਭਾਈ। ਇਸ ਬੰਦ ਵਿੱਚ ਇਹੀ ਦੱਸਦੇ ਨੇ ਮਹਾਰਾਜ, ਦੀਨ ਦਿਆਲ ਪਾਰ ਬ੍ਰਹਮ ਜਾ ਕੇ ਸਿਮਰਨ ਸੁਖ ਭਏ। ਹੇ ਪਾਰ ਬ੍ਰਹਮ ਪ੍ਰਭੂ, ਤੂੰ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ। ਤੂੰ ਐਸਾ ਹੈ ਜਿਸ ਦੇ ਸਿਮਰਨ ਦੀ ਬਰਕਤ ਨਾਲ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਹੁਣ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਵੀ ਪ੍ਰਮਾਤਮਾ ਦੇ ਸਿਮਰਨ ਤੋਂ ਬਿਨਾਂ ਕੋਈ ਵੀ ਹੋਰ ਸੁੱਖ ਸਾਨੂੰ ਨਹੀਂ ਦੇ ਸਕਦਾ, ਦੁੱਖ ਵੀ ਨਹੀਂ ਦੇ ਸਕਦਾ, ਨਾ ਕੋਈ ਸੁੱਖ ਦੇ ਸਕਦਾ। ਗੁਰਬਾਣੀ ਵਿੱਚ ਪੰਕਤੀ ਆ, ਦੂਖ ਸੂਖ ਪ੍ਰਭ ਦੇਵਨਹਾਰ। ਜੋ ਵੀ ਸਾਨੂੰ ਸੁੱਖ ਸਹੂਲਤਾਂ ਮਿਲਦੀਆਂ ਨੇ, ਕੋਈ ਸਾਨੂੰ ਦੁੱਖ ਮਿਲਦਾ, ਉਹ ਸਾਡੇ ਕਰਮਾਂ ਮੁਤਾਬਕ ਪ੍ਰਭੂ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਮਿਲਦਾ। ਦੁੱਖ ਤੋਂ ਵੀ ਨਹੀਂ ਘਬਰਾਉਣਾ ਚਾਹੀਦਾ। ਮਹਾਰਾਜ ਕਹਿੰਦੇ ਨੇ, ਦੇਖੋ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਲਈ ਆਪਾਂ ਨਿਗਾਹ ਮਾਰੀਏ ਤਾਂ ਸਦਾ ਚੜ੍ਹਦੀ ਕਲਾ ਵਿੱਚ ਰਹੇ ਸਤਿਗੁਰੂ। ਆਪਣੇ ਪੁੱਤਰ ਆਪਦੇ ਹੱਥੀਂ ਜੰਗ ਵਿੱਚ ਤੋਰੇ ਤਾਂ ਵੀ ਜੈਕਾਰੇ ਲਾਉਂਦੇ ਨੇ। ਨੀਹਾਂ ਵਿੱਚ ਚਿਣੇ ਗਿਆਂ ਦੀ ਖਬਰ ਮਿਲਦੀ ਆ ਰਾਏਕੋਟ, ਉਹ ਤਾਂ ਵੀ ਚੜ੍ਹਦੀ ਕਲਾ ਵਿੱਚ ਰਹੇ। ਫੇਰ ਸਾਨੂੰ ਸੁੱਖ ਹੀ ਸੁੱਖ ਆ ਜੀ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ। ਅੱਗੇ ਮਹਾਰਾਜ ਕਹਿੰਦੇ ਨੇ, ਅਕਾਲ ਪੁਰਖ ਅਗਾਧ ਬੋਧ ਸੁਨਤ ਸਜੋ ਕੋਟ ਅਘ ਗਏ ਅਘ ਖਏ। ਮਹਾਰਾਜ ਕਹਿੰਦੇ, ਹੇ ਅਕਾਲ ਪੁਰਖ, ਤੇਰੇ ਸਰੂਪ ਦੀ ਸਮਝ ਜੀਵਾਂ ਦੀ ਅਕਲ ਤੋਂ ਪਰੇ ਹੈ।
ਤੇਰੀ ਸਿਫਤ ਸਲਾਹ ਸੁਣਦਿਆਂ ਕਰੋੜਾਂ ਪਾਪ ਨਾਸ ਹੋ ਜਾਂਦੇ ਹਨ। ਕਿਰਪਾ ਨਿਧ ਪ੍ਰਭ ਮਇਆ ਧਾਰ ਨਾਨਕ ਹਰ ਹਰ ਨਾਮ ਲਏ। ਮਹਾਰਾਜ ਕਹਿੰਦੇ, ਹੇ ਕਿਰਪਾ ਦੇ ਖਜ਼ਾਨੇ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਜਿਸ ਜਿਸ ਮਨੁੱਖ ਉੱਤੇ ਤੂੰ ਤਰਸ ਕਰਦਾ ਹੈ, ਉਹ ਤੇਰਾ ਹਰ ਨਾਮ ਸਿਮਰਦਾ ਹੈ। ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਦਾ ਨਾ ਭੈਣ ਭਾਈ, ਬਸ ਉਹ ਅੱਜ ਤੋਂ ਮੰਨ ਲਿਓ ਵੀ ਉਹਦੀ ਕਿਰਪਾ। ਆਪਣੇ ਆਪ ਤੇ ਨਾ ਮਾਣ ਕਰੀਂ ਸੱਜਣਾ ਵੀ ਮੈਂ ਚਾਰ ਵਜੇ ਉੱਠ ਖੜ੍ਹਦਾ ਅਤੇ ਪ੍ਰਭੂ ਪਰਮਾਤਮਾ ਦੀ ਬੰਦਗੀ 'ਚ ਬਹਿ ਜਾਂਦਾ, ਦੋ ਘੰਟੇ ਬਹਿ ਜਾਂਦਾ, ਚਾਰ ਘੰਟੇ ਬਹਿ ਜਾਂਦਾ। ਨਹੀਂ, ਜੇ ਇਹ ਤੂੰ ਕਰ ਰਿਹਾ ਤਾਂ ਉਹ ਪ੍ਰਭੂ ਪਰਮਾਤਮਾ ਦੀ ਕਿਰਪਾ ਹੈ ਤੇਰੇ 'ਤੇ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗਉੜੀ ਪੂਰਬੀ ਮਹੱਲਾ ਪੰਜਵਾਂ, ਮੇਰੇ ਮਨ ਸ਼ਰਨ ਪ੍ਰਭੂ ਸੁਖ ਪਾਏ। ਹੇ ਮੇਰੇ ਮਨ, ਜਿਹੜਾ ਮਨੁੱਖ ਪ੍ਰਭੂ ਦੀ ਸ਼ਰਨ ਪੈਂਦਾ ਹੈ ਉਹ ਆਤਮਿਕ ਆਨੰਦ ਮਾਣਦਾ ਹੈ। ਜਾ ਦਿਨ ਵਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਈ। ਮਹਾਰਾਜ ਕਹਿੰਦੇ, ਜਿਸ ਦਿਨ ਜਿੰਦ ਦਾ ਮਾਲਕ ਦਾਤਾ, ਸੁੱਖਾਂ ਦਾ ਦੇਣ ਵਾਲਾ ਪ੍ਰਭੂ ਜੀਵ ਨੂੰ ਵਿਸਰ ਜਾਂਦਾ ਹੈ, ਉਸ ਦਾ ਉਹ ਦਿਨ ਬੇਅਰਥ ਚਲਾ ਜਾਂਦਾ ਹੈ। ਜਿਹੜਾ ਦਿਨ ਪ੍ਰਭੂ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਲੰਘਦਾ ਨਾ ਤੇਰਾ, ਮਹਾਰਾਜ ਕਹਿੰਦੇ ਉਹ ਬੇਅਰਥਾ ਦਿਨ ਚਲਿਆ ਗਿਆ ਤੇਰਾ ਭਾਈ, ਉਹ ਕਿਸੇ ਲੇਖੇ ਨਹੀਂ ਲੱਗਿਆ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਏਕ ਰੈਣ ਕੇ ਪਹੁਨੇ ਤੁਮ ਆਏ, ਬਹੁ ਜੁਗ ਆਸ ਵਧਾਏ। ਮਹਾਰਾਜ ਕਹਿੰਦੇ, ਹੇ ਭਾਈ, ਤੁਸੀਂ ਇੱਕ ਰਾਤ ਕਿਤੇ ਸਫ਼ਰ ਵਿੱਚ ਗੁਜ਼ਾਰਨ ਵਾਲੇ ਪ੍ਰਾਹੁਣੇ ਵਾਂਗ ਜਗਤ ਵਿੱਚ ਆਏ ਹੋ। ਜਿਵੇਂ ਕਿਸੇ ਸਫ਼ਰ 'ਤੇ ਜਾਂਦਾ ਕੋਈ ਇਨਸਾਨ ਅਤੇ ਉਹਨੂੰ ਰਾਹ ਵਿੱਚ ਰਾਤ ਪੈ ਗਈ ਅਤੇ ਉਹਨੇ ਇੱਕ ਰਾਤ ਕੱਟ ਲਈ ਕਿਤੇ ਕਿਸੇ ਕੋਲੇ। ਮਹਾਰਾਜ ਕਹਿੰਦੇ, ਤੇਰਾ ਇਹੋ ਜਿਹਾ ਜੀਵਨ ਆ ਭਾਈ, ਇੱਕ ਰਾਤ ਦੇ ਪ੍ਰਾਹੁਣੇ ਵਰਗਾ ਤੇਰਾ ਜੀਵਨ ਹੈ। ਉਹ ਇੱਕ ਰਾਤ ਕਿਹੜੀ ਆ ਜ਼ਿੰਦਗੀ ਦੀ? ਕਿਸੇ ਦੀ ਪੰਜਾਹ ਸਾਲ ਦੀ ਰਾਤ ਆ, ਕਿਸੇ ਦੀ ਸੱਤਰ ਦੀ ਆ, ਕਿਸੇ ਦੀ ਸੌ ਦੀ ਆ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ। ਮਨੁੱਖ ਨੂੰ ਕੋਈ ਪਤਾ ਨਹੀਂ ਵੀ ਤੇਰੀ ਕਿੰਨੀ ਜ਼ਿੰਦਗੀ ਆ। ਜਨਮ ਦਾ ਤਾਂ ਪਤਾ ਲੱਗ ਗਿਆ ਵੀ ਇਸ ਟਾਈਮ ਬੱਚਾ ਜਨਮ ਲਏਗਾ, ਇੰਨਾ ਟਾਈਮ ਰਹਿ ਗਿਆ, ਪਰ ਇਹ ਜਿਹੜੀ ਜ਼ਿੰਦਗੀ ਦੀ ਰਾਤ ਮੁੱਕਣ ਵਾਲੀ ਆ, ਇਹਦਾ ਨਹੀਂ ਪਤਾ ਕਿਸੇ ਨੂੰ ਵੀ, ਇਹ ਅਕਾਲ ਪੁਰਖ ਵਾਹਿਗੁਰੂ ਜਾਣਦਾ। ਮਹਾਰਾਜ ਮਹਾਰਾਜ ਸਮਝਾਉਣਾ ਕਰਦੇ ਨੇ, ਤੁਸੀਂ ਇੱਕ ਰਾਤ ਕਿਤੇ ਸਫ਼ਰ ਵਿੱਚ ਗੁਜ਼ਾਰਨ ਵਾਲੇ ਪ੍ਰਾਹੁਣੇ ਵਾਂਗ ਜਗਤ ਵਿੱਚ ਆਏ ਹੋ, ਪਰ ਇੱਥੇ ਕਈ ਯੁੱਗ ਜਿਉਂਦੇ ਰਹਿਣ ਦੀਆਂ ਆਸਾਂ ਬੰਨ੍ਹ ਰਹੇ ਹੋ। ਇਨਸਾਨ ਇਹੀ ਕਰਦਾ ਨਾ ਵੀ ਮੈਂ ਯਾਰ ਸੱਤਰ ਸਾਲ ਦਾ ਹੋ ਗਿਆ, ਹੋਰ ਦੇਖ ਲਈਏ, ਹੋਰ ਦਸ ਸਾਲ ਜੀ ਲਈਏ। ਕਿਸੇ ਦਾ ਨਹੀਂ ਜਾਣ ਨੂੰ ਜੀ ਕਰਦਾ ਇਨਸਾਨ ਦਾ ਸੰਸਾਰ ਤੋਂ। ਮਹਾਰਾਜ ਕਹਿੰਦੇ ਤੂੰ ਨਾ ਯੁੱਗਾਂ ਵਿੱਚ ਆਏ ਹੋ, ਪਰ ਇੱਥੇ ਕਈ ਯੁੱਗ ਜਿਉਂਦੇ ਰਹਿਣ ਦੀਆਂ ਆਸਾਂ ਬੰਨ੍ਹੀ ਫਿਰਦੇ ਆ ਵੀ ਚਾਰ ਯੁੱਗ ਹੀ ਜਿਉਂਦਾ ਰਹਾਂ ਮੈਂ, ਆਸ ਰੱਖੀ ਬੈਠਾ ਇਨਸਾਨ। ਪਰ ਇਹ ਨਹੀਂ ਮਨੁੱਖ ਨੂੰ ਪਤਾ ਵੀ ਕਿਹੜੇ ਮੋੜ 'ਤੇ ਮੁੱਕ ਜਾਣੀ ਆ। ਅੱਗੇ ਮਹਾਰਾਜ ਕਹਿੰਦੇ ਨੇ, ਗ੍ਰਹਿ ਮੰਦਰ ਸੰਪੇ ਜੋ ਦੀਸੇ, ਜਿਉ ਤਰਬਰ ਕੀ ਛਾਏ। ਮਹਾਰਾਜ ਕਹਿੰਦੇ ਜਿਹੜੇ ਤੇਰੇ ਘਰ-ਬਾਰ, ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦਾਂ ਤੈਨੂੰ ਦਿਖਦੀਆਂ ਨਾ, ਇਹ ਤਾਂ ਮਹਾਰਾਜ ਕਹਿੰਦੇ ਜਿਸ ਤਰ੍ਹਾਂ ਗ੍ਰਹਿ ਮੰਦਰ ਸੰਪੇ ਜੋ ਦੀਸੈ, ਜਿਉ ਤਰਬਰ ਕੀ ਛਾਏ। ਹੇ ਭਾਈ, ਇਹ ਘਰ, ਮਹਿਲ, ਧਨ ਪਦਾਰਥ ਜੋ ਕੁਝ ਦਿਸ ਰਿਹਾ ਹੈ, ਇਹ ਸਭ ਕੁਝ ਰੁੱਖ ਦੀ ਛਾਂ ਵਰਗਾ ਹੈ, ਸਦਾ ਸਾਥ ਨਹੀਂ ਨਿਭਾਉਂਦਾ। ਇਹ ਤਾਂ ਇੱਕ ਦਿਨ ਛੱਡ ਜਾਣਾ ਇਹਨੂੰ, ਸਦਾ ਸਾਥ ਨਹੀਂ ਰਹੇਗਾ। ਅੱਗੇ ਮਹਾਰਾਜ ਕਹਿੰਦੇ ਨੇ, ਮਨ ਤਨ ਮੇਰਾ ਤਨ ਮੇਰਾ ਸੰਪੇ ਸਭ ਮੇਰੀ, ਬਾਗ ਮਿਲਖ ਸਭ ਜਾਏ। ਇਹ ਸਰੀਰ ਮੇਰਾ ਹੈ। ਮਹਾਰਾਜ ਕਹਿੰਦੇ, ਆਪਾਂ ਸਮਝਦੇ ਹਾਂ ਨਾ ਵੀ ਸਰੀਰ ਮੇਰਾ, ਆਪਾਂ ਸਮਝ ਰਹੇ ਹਾਂ ਵੀ ਮੇਰਾ ਸਰੀਰ ਆ ਨਾ। ਮਹਾਰਾਜ ਕਹਿੰਦੇ ਜਿੰਦੇ ਤੇਰਾ ਤਾਂ ਸਰੀਰ ਵੀ ਹੈ ਨਹੀਂ ਜਿਹਦੇ ਵਿੱਚ ਤੂੰ ਰਹਿ ਰਹੀ ਹੈ, ਇਹਨੂੰ ਵੀ ਤੂੰ ਛੱਡ ਕੇ ਚਲੀ ਜਾਣਾ। ਇਹ ਇਹ ਸਰੀਰ ਮੇਰਾ ਹੈ, ਇਹ ਧਨ ਪਦਾਰਥ ਸਾਰਾ ਮੇਰਾ ਹੈ, ਇਹ ਬਾਗ ਮੇਰੇ ਹਨ, ਇਹ ਜ਼ਮੀਨਾਂ ਮੇਰੀਆਂ ਹਨ, ਇਹ ਸਾਰੇ ਥਾਂ ਮੇਰੇ ਹਨ। ਮਹਾਰਾਜ ਕਹਿੰਦੇ ਦੇਵਨ ਹਾਰਾ ਬਿਸਰਿਓ ਠਾਕੁਰ ਖਿਨ ਮਹਿ ਹੋਤ ਪਰਾਏ। ਦੇਵਨ ਹਾਰਾ ਬਿਸਰਿਓ ਠਾਕੁਰ ਖਿਨ ਮਹਿ ਹੋਤ ਪਰਾਏ। ਮਹਾਰਾਜ ਕਹਿੰਦੇ ਹੇ ਭਾਈ, ਜਿਸ ਮਮਤਾ ਵਿੱਚ ਫਸ ਕੇ ਮਨੁੱਖ ਨੂੰ ਇਹ ਸਭ ਕੁਝ ਦੇਣ ਵਾਲਾ ਪਰਮਾਤਮਾ ਠਾਕੁਰ ਭੁੱਲ ਜਾਂਦਾ ਹੈ ਤੇ ਇਹ ਸਾਰੇ ਹੀ ਪਦਾਰਥ ਇੱਕ ਖਿੰਨ ਵਿੱਚ ਉਪਰੇ ਓਪਰੇ ਹੋ ਜਾਂਦੇ ਹਨ। ਓਪਰੇ ਦਾ ਮਤਲਬ ਹੈ ਕਿਸ ਕੋਈ ਹੋਰ ਮਾਲਕ ਬਣ ਜਾਂਦਾ ਇਹਦਾ। ਇਸ ਤਰ੍ਹਾਂ ਆਖਰ ਖਾਲੀ ਹੱਥ ਤੁਰ ਪੈਂਦਾ ਹੈ।
ਪਹਿਰੇ ਵਾਗਾ ਕਰ ਇਸ਼ਨਾਨ, ਚੋਆ ਚੰਦਨ ਲਾਏ। ਮਨੁੱਖ ਨਾ ਧੋ ਧੋ ਕੇ ਚਿੱਟੇ ਕੱਪੜੇ ਪਹਿਨਦਾ ਹੈ ਵੀ ਇਹਨੂੰ ਕੋਈ ਦਾਗ ਨਾ ਲੱਗਾ ਹੋਵੇ, ਉਜਾਲਾ ਲਾਉਂਦਾ ਵਾ, ਕੋਈ ਦਾਗ ਨਾ ਰਹੇ, ਚਿੱਟੇ ਚਿੱਟੇ ਕੱਪੜੇ ਪਹਿਨਦਾ। ਮਹਾਰਾਜ ਕਹਿੰਦੇ ਧੋ ਧੋ ਕੇ, ਧੋ ਧੋ ਕੇ ਚਿੱਟੇ ਕੱਪੜੇ ਪਹਿਨਦਾ ਹੈ, ਅਤਰ ਤੇ ਚੰਦਨ ਆਦਿਕ ਸਰੀਰ ਨੂੰ ਕੱਪੜਿਆਂ ਨੂੰ ਲਾਉਂਦਾ ਹੈ। ਸੈਂਟ ਸੁੰਟ ਜੇ ਅੱਜ ਕੱਲ੍ਹ ਪਰਫਿਊਮ ਕਹਿੰਦੇ ਅੱਜ ਦੀ ਭਾਸ਼ਾ ਵਿੱਚ। ਮਹਾਰਾਜ ਕਹਿੰਦੇ ਤੂੰ ਲਾਉਣਾ ਭਾਈ ਇਹ, ਪਰ ਜੇ ਮਨੁੱਖ ਨਿਰਭਉ ਨਿਰੰਕਾਰ ਨਾਲ ਨਾ ਜਾਣ ਪਛਾਣ ਨਹੀਂ ਪਾਉਂਦਾ ਤਾਂ ਇਹ ਸਭ ਉੱਦਮ ਇਉਂ ਹੀ ਹੈ ਜਿਵੇਂ ਕੋਈ ਮਨੁੱਖ ਹਾਥੀ ਨੂੰ ਨਵ੍ਹਾਉਂਦਾ ਹੈ ਅਤੇ ਨਹਾਉਣ ਪਿੱਛੋਂ ਆਪਣੇ ਉੱਤੇ ਘੱਟਾ ਮਿੱਟੀ ਪਾ ਲੈਂਦਾ ਹੈ। ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਉ ਹਸਤੀ ਨਵਾਏ। ਹਾਥੀ ਨੂੰ ਨਵਾ ਲਓ ਭਾਈ ਤੁਸੀਂ, ਉਹ ਜਿੰਨਾ ਮਰਜ਼ੀ ਆ ਸਾਬਣ ਸ਼ੈਂਪੂ ਲਾ ਕੇ ਨਵਾ ਲਓ, ਅਤੇ ਹਾਥੀ ਨੇ ਆਪਣੇ ਉੱਤੇ ਚਿੱਕੜ ਫੇਰ ਆਪ ਪਾ ਲੈਂਦਾ। ਮਹਾਰਾਜ ਕਹਿੰਦੇ ਫਿਰ ਤੇਰਾ ਇਹੋ ਜਿਹਾ ਜੀਵਨ ਹੈ ਭਾਈ, ਕੱਪੜੇ ਤਾਂ ਤੂੰ ਪਹਿਨਦਾ, ਅਤਰ ਫੁਲੇਲ ਤਾਂ ਲਾਉਣਾ ਤੂੰ, ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਫੇਰ ਸੰਸਾਰਕ ਰਹੁ ਰੀਤੀਆਂ ਵਿੱਚ ਅਤੇ ਮਾੜੀ ਬਿਰਤੀ ਕਾਰਨ, ਮਾੜੇ ਸੁਭਾਅ ਕਾਰਨ ਫੇਰ ਤੂੰ ਆਪਦੇ ਚਿੱਕੜ ਪਾ ਲੈਂਦਾ ਮਨ ਦੇ ਉੱਪਰ। ਇਹ ਤੇਰਾ ਹਾਥੀ ਵਰਗਾ ਜੀਵਨ ਆ। ਫਿਰ ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜੋ ਹੋਏ ਕਿਰਪਾਲ ਤਾਂ ਸਤਿਗੁਰ ਮਿਲੇ, ਸਭ ਸੁਖ ਹਰ ਕੇ ਨਾਏ। ਮਹਾਰਾਜ ਕਹਿੰਦੇ ਪਰ ਜੀਵਾਂ ਦੇ ਵੀ ਕੀ ਵੱਸ ਹੈ, ਜਦੋਂ ਪਰਮਾਤਮਾ ਕਿਸੇ ਉੱਤੇ ਦਇਆਵਾਨ ਹੁੰਦਾ ਹੈ ਤਦੋਂ ਉਸ ਨੂੰ ਗੁਰੂ ਮਿਲਦਾ ਹੈ, ਗੁਰੂ ਉਸ ਨੂੰ ਨਾਮ ਦੀ ਦਾਤ ਦਿੰਦਾ ਹੈ, ਜਿਸ ਹਰ ਨਾਮ ਵਿੱਚ ਹੀ ਸਾਰੇ ਹੀ ਸੁੱਖ ਹਨ। ਉਹ ਨਾਮ ਪ੍ਰਭੂ ਪਰਮਾਤਮਾ ਦਾ ਗੁਰੂ ਦਿੰਦਾ ਸਾਨੂੰ, ਜਿਹਦੇ ਵਿੱਚ ਸਾਰੇ ਸੁੱਖ ਨੇ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ। ਮਹਾਰਾਜ ਕਹਿੰਦੇ ਹੇ ਨਾਨਕ, ਜਿਸ ਮਨੁੱਖ ਦੇ ਮਾਇਆ ਮੋਹ ਦੇ ਬੰਧਨ ਗੁਰੂ ਨੇ ਖੋਲ੍ਹ ਦਿੱਤੇ, ਉਹ ਮਨੁੱਖ ਹੀ ਪਰਮਾਤਮਾ ਦੇ ਗੁਣ ਗਾਉਂਦਾ ਹੈ। ਬੰਧਨਾਂ 'ਚੋਂ ਛੁਟਕਾਰਾ ਜਦੋਂ ਕਰਾ ਤਾ ਨਾ ਗੁਰੂ ਦੇ ਗਿਆਨ ਨੇ, ਉਦੋਂ ਗੁਣ ਗਾਏ ਜਾਂਦੇ ਨੇ। ਨਹੀਂ ਤਾਂ ਫਿਰ ਆਪਾਂ ਰਸਮ ਪੂਰਤੀ ਤਾਂ ਜ਼ਰੂਰ ਕਰਦੇ ਹਾਂ ਵੀ ਗੁਰਦੁਆਰੇ ਜਾਣਾ ਜੀ, ਮੱਥਾ ਟੇਕਤਾ, ਗੋਲਕ 'ਚ ਦਸ ਰੁਪਏ ਪਾਏ, ਦੋ ਪਤਾਸੇ ਲਏ ਅਤੇ ਘਰ ਨੂੰ ਚਲੇ ਗਏ। ਅਗਲੇ ਸ਼ਬਦ 'ਚ ਮਹਾਰਾਜ ਸਮਝਾਉਂਦੇ ਨੇ, ਗਉੜੀ ਪੂਰਬੀ ਮਹੱਲਾ ਪੰਜਵਾਂ, ਇਹ ਪਾਵਨ ਪਵਿੱਤਰ ਅੰਗ ਦੋ ਸੌ ਤੇਰਾਂ ਤੇ ਸੁਭਾਇਮਾਨ ਆ ਜੀ। ਮਹਾਰਾਜ ਕਹਿੰਦੇ ਮੇਰੇ ਮਨ ਗੁਰ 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 ਸਦ ਕਰੀਏ। ਹੇ ਮੇਰੇ ਮਨ, ਸਦਾ ਸਦਾ ਹੀ ਗੁਰੂ ਨੂੰ ਯਾਦ ਰੱਖਣਾ ਚਾਹੀਦਾ ਹੈ, ਸਦਾ ਹੀ, ਭੁਲਾ ਨਾ। ਕਿਉਂਕਿ ਕਈ ਵਾਰੀ ਜਦੋਂ ਜ਼ਿਆਦਾ ਸੁੱਖਾਂ ਸਹੂਲਤਾਂ ਸੁੱਖ ਸਹੂਲਤਾਂ ਜਦੋਂ ਇਨਸਾਨ ਨੂੰ ਮਿਲਦੀਆਂ ਨਾ ਜ਼ਿਆਦਾ, ਉਦੋਂ ਵੀ ਪ੍ਰਭੂ ਪਰਮਾਤਮਾ ਨੂੰ ਭੁੱਲ ਜਾਂਦਾ ਵੀ ਹੁਣ ਆਪਾਂ ਕਿਹਦੇ ਲੈਣ ਦੇ ਹਾਂ, ਆਪਣੇ ਕੋਲੇ ਸਾਰਾ ਕੁਛ ਆ, ਕੋਠੀਆਂ ਕਾਰਾਂ ਨੇ, ਪੈਸਾ ਵਾਧੂ ਆ। ਸੁੱਖ ਸਹੂਲਤਾਂ ਜਦੋਂ ਹੋ ਜਾਂਦੀਆਂ ਫਿਰ ਰੱਬ ਨੂੰ ਭੁੱਲ ਜਾਂਦਾ। ਮਹਾਰਾਜ ਕਹਿੰਦੇ ਨਾ ਭਾਈ, ਉਸ ਪ੍ਰਭੂ ਪਰਮਾਤਮਾ ਨੂੰ, ਗੁਰੂ ਨੂੰ ਸਦਾ ਯਾਦ ਰੱਖ। ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਾਰੀਏ। ਮਹਾਰਾਜ ਕਹਿੰਦੇ ਗੁਰੂ ਦੇ ਦਰਸ਼ਨਾਂ ਤੋਂ ਸਦਕੇ ਜਾਣਾ ਚਾਹੀਦਾ ਹੈ। ਗੁਰੂ ਨੇ ਹੀ ਜੀਵਾਂ ਦੇ ਕੀਮਤੀ ਮਨੁੱਖਾ ਜਨਮ ਨੂੰ ਫਲ ਲਾਇਆ ਹੈ। ਤੇਰੇ ਕੀਮਤੀ ਮਨੁੱਖੇ ਜਨਮ ਨੂੰ ਫਲ ਲਾਇਆ, ਤੈਨੂੰ ਸੁੱਖ ਸਹੂਲਤਾਂ ਦਿੱਤੀਆਂ, ਦੋਹਤੇ ਪੋਤਰੇ ਦੇਤੇ। ਇਹ ਪ੍ਰਭੂ ਪਰਮਾਤਮਾ ਨੇ ਤੇਰੇ ਜੀਵਨ ਨੂੰ ਫਲ ਲਾਇਆ ਹੋਇਆ, ਉਸ ਨੂੰ ਯਾਦ ਰੱਖ, ਕਿਸੇ ਨੂੰ ਹੋਰ ਨਾ ਮਾਨਤਾ ਦੇ ਭਾਈ। ਮਹਾਰਾਜ ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਏ। ਮਹਾਰਾਜ ਕਹਿੰਦੇ ਹੇ ਭਾਈ, ਜੀਵ ਜਿਤਨੇ ਵੀ ਸਾਹ ਲੈਂਦਾ ਹੈ, ਜਿਤਨੀਆਂ ਹੀ ਗਰਾਈਆਂ ਖਾਂਦਾ ਹੈ, ਜਿੰਨੀਆਂ ਬੁਰਕੀਆਂ ਕਹਿ ਲਓ ਆਪਣੀ ਭਾਸ਼ਾ 'ਚ, ਜਿੰਨੀਆਂ ਵੀ ਬੁਰਕੀਆਂ ਮੂੰਹ ਵਿੱਚ ਪਾਉਂਦਾ ਹੈ, ਹਰੇਕ ਸਾਹ ਤੇ ਗਰਾਈ ਦੇ ਨਾਲ ਨਾਲ ਉਤਨੇ ਹੀ ਪਰਮਾਤਮਾ ਦੇ ਗੁਣ ਗਾਉਂਦੇ ਰਹੋ। ਗੁਰੂ ਮਹਾਰਾਜ ਸਮਝਾਉਂਦੇ ਨੇ ਵੀ ਇਸ ਤਰ੍ਹਾਂ ਭਾਈ ਗੁਰਬਾਣੀ ਦੇ ਨਾਲ ਨਾਮ ਨਾਲ ਜੁੜਿਆ ਜੇ ਰਹਿ, ਪ੍ਰਭੂ ਪਰਮਾਤਮਾ ਦੇ ਸਾਹ ਸਾਹ ਦੇ ਨਾਲ ਯਾਦ ਰੱਖ, ਖਾਂਦਾ ਪੀਂਦਾ ਯਾਦ ਰੱਖ, ਉੱਠਦਾ ਬਹਿੰਦਾ ਪੈਂਦਾ ਸੌਂਦਾ ਯਾਦ ਰੱਖ। ਮਹਾਰਾਜ ਕਹਿੰਦੇ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾ ਜਿਹਨੇ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਤੇ ਇਹਦਾ ਪਾਲਣ ਪੋਸ਼ਣ ਕਰ ਰਿਹਾ। ਅੱਗੇ ਮਹਾਰਾਜ ਕਹਿੰਦੇ ਨੇ ਜੋ ਹੋਏ ਦਿਆਲ ਸਤਿਗੁਰ ਆਪਣਾ, ਤਾਂ ਇਹ ਮਤ ਬੁੱਧ ਪਾਈਏ। ਵਾਹ। ਮਹਾਰਾਜ ਕਹਿੰਦੇ ਪਰ ਹੇ ਅਕਲ ਹੇ ਮਤ ਹੰਦ ਵਾਹਿਗੁਰੂ, ਹੇ ਅਕਲ ਹੇ ਮਤ ਤਦੋਂ ਹੀ ਜੀਵ ਨੂੰ ਮਿਲਦੀ ਹੈ ਜਦੋਂ ਪਿਆਰਾ ਸਤਿਗੁਰੂ ਦਇਆਵਾਨ ਹੋਵੇ। ਮਨੁੱਖ ਨੂੰ ਭੈਣ ਆ ਚਾਹੇ ਭਾਈ ਆ, ਇਹ ਅਕਲ ਉਦੋਂ ਹੀ ਆਉਂਦੀ ਆ ਜਦੋਂ ਗੁਰੂ ਦੀ ਮੱਤ ਮਿਲ ਜੇ, ਨਹੀਂ ਤਾਂ ਅਸੀਂ ਅੰਨ੍ਹੇਵਾਹ ਜੀਵਨ ਜੀ ਜਾ ਜੀ ਜਾ ਰਹੇ ਹਾਂ। ਮਨੁੱਖੇ ਜਨਮ ਦੀ ਸਾਨੂੰ ਕਦਰ ਨਹੀਂ ਹੈ ਅਤੇ ਬਸ ਉਹ ਦਿਨ ਚੜ੍ਹ ਗਿਆ ਤਾਂ ਕੰਮਾਂ ਕਾਰਾਂ ਵਿੱਚ ਲੰਘਾ ਲਿਆ, ਸ਼ਾਮ ਪੈ ਗਈ ਤਾਂ ਸੌਂ ਕੇ ਲੰਘਾ ਲਈ। ਗੁਰਬਾਣੀ ਵਿੱਚ ਪੰਕਤੀ ਆ, ਦਿਨਸ ਦਿਨਸ ਗਵਾਇਆ ਖਾਏ ਕੇ ਤੇ ਰਾਤ ਰਾਤ ਲੰਘਾਈ ਸੌਂ ਕੇ, ਇਸ ਤਰ੍ਹਾਂ ਪੰਕਤੀ ਆ ਵੀ ਮਹਾਰਾਜ ਕਹਿੰਦੇ ਤੂੰ ਰਾਤ ਨੂੰ ਤੂੰ ਭਾਈ ਸੌਂ ਕੇ ਲੰਘਾ ਲੈਂਦਾ, ਦਿਨ ਖਾਣ ਪੀਣ 'ਚ ਲੰਘਾ ਲੈਂਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਚੁਰਾਸੀ ਦਾ ਗੇੜ ਫੇਰ ਸ਼ੁਰੂ ਹੋ ਰਿਹਾ ਤੇਰੇ ਵਾਸਤੇ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਭਾਈ, ਤੇਰਾ ਮਨੁੱਖਾ ਜਨਮ ਲੇਖੇ ਲੱਗ ਜੇ। ਮਹਾਰਾਜ ਕਹਿੰਦੇ ਜੋ ਹੋਏ ਦਿਆਲ ਸਤਿਗੁਰ ਆਪਣਾ, ਤਾਂ ਇਹ ਮਤ ਬੁੱਧ ਪਾਈਏ। ਮਹਾਰਾਜ ਕਹਿੰਦੇ ਤੈਨੂੰ ਇਹ ਅਕਲ, ਇਹ ਮੱਤ ਤਦੋਂ ਜੀਵਾਂ ਨੂੰ ਮਿਲਦੀ ਹੈ ਜਦੋਂ ਪਿਆਰਾ ਸਤਿਗੁਰੂ ਦਇਆਵਾਨ ਹੋਵੇ। ਅਗਲੇ ਬੰਦ 'ਚ ਕਹਿੰਦੇ ਨੇ ਮਹਾਰਾਜ, ਮੇਰੇ ਮਨ ਨਾਮ ਲਏ ਜਮ ਬਦ ਤੇ ਛੂਟੇ, ਸਰਬ ਸੁਖਾ ਸੁਖ ਪਾਈਏ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਜੇ ਤੂੰ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੇ ਤਾਂ ਜਮਾਂ ਦੇ ਬੰਧਨਾਂ ਤੋਂ ਖਲਾਸੀ ਪਾਵੇਂਗਾ, ਜਮਾਂ ਦੇ ਬੰਧਨਾਂ ਤੋਂ ਛੁੱਟ ਜਾਏਗਾ। ਮਹਾਰਾਜ ਕਹਿੰਦੇ ਤੇ ਉਹਨਾਂ ਮਾਇਕ ਬੰਧਨਾਂ ਤੋਂ ਛੁੱਟ ਜਾਏਗਾ ਜੋ ਜਮ ਦੇ ਵਸ ਪਾਉਂਦੇ ਹਨ। ਜਿਹੜੇ ਜਮਾਂ ਦੇ ਵਸ ਪਾਉਂਦੇ ਨੇ ਨਾ ਸਾਨੂੰ ਮਾਇਕ ਪਦਾਰਥ, ਉਹਨਾਂ ਤੋਂ ਛੁਡਾ ਲੈ ਛੁਡਾ ਲਏਗਾ ਗੁਰੂ ਦਾ ਗਿਆਨ। ਅੱਗੇ ਮਹਾਰਾਜ ਕਹਿੰਦੇ ਨੇ ਜੋ ਆਤਮਿਕ ਮੌਤ ਲਿਆ ਦਿੰਦੇ ਹਨ ਤੇ ਨਾਮ ਸਿਮਰਿਆਂ ਸਾਰੇ ਸੁੱਖਾਂ ਤੋਂ ਸ੍ਰੇਸ਼ਟ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬੰਸਤ ਫਲ ਪਾਏ। ਮਹਾਰਾਜ ਕਹਿੰਦੇ ਹੇ ਭਾਈ, ਮਾਲਕ ਪ੍ਰਭੂ ਦੇ ਨਾਮ ਦੀ ਦਾਤ ਦੇਣ ਵਾਲੇ ਸਤਿਗੁਰੂ ਦੀ ਸੇਵਾ ਕਰ, ਮਨ ਚਿੱਤਰ ਮਨ ਇੱਛਤ ਫਲ ਹੱਥ ਆ ਜਾਂਦੇ ਨੇ। ਜਿਹੜੇ ਤੇਰੇ ਇੱਛਾਵਾਂ ਨਾ ਤੇਰੀਆਂ, ਵੀ ਆਹ ਵੀ ਮੇਰੀ ਆਸ ਆ, ਮੇਰਾ ਆਹ ਕੰਮ ਪੂਰਾ ਹੋ ਜੇ, ਉਹ ਮੇਰਾ ਬਣ ਜੇ, ਆਹ ਮੇਰਾ ਆ ਜੇ ਘਰ ਵਿੱਚ, ਉਹ ਤੇਰੀਆਂ ਮਹਾਰਾਜ ਕਹਿੰਦੇ ਇੱਛਾ ਦੇ ਫਲ ਤੈਨੂੰ ਮਿਲ ਜਾਣਗੇ। ਨਾਮ ਇਸ਼ਟ ਮੀਤ ਸੁਤ ਕਰਤਾ, ਮਨ ਸੰਗ ਤੁਹਾ ਤੁਹਾਰੇ ਚਾਲੇ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਕਰਤਾਰ ਦਾ ਨਾਮ ਹੀ ਤੇਰਾ ਅਸਲ ਪਿਆਰਾ ਹੈ, ਮਿੱਤਰ ਹੈ, ਪੁੱਤਰ ਹੈ। ਹੇ ਮਨ, ਇਹ ਨਾਮ ਹੀ ਹਰ ਵੇਲੇ ਤੇਰੇ ਨਾਲ ਸਾਥ ਕਰਦਾ ਹੈ। ਆਪਾਂ ਜੇ ਕਿਸੇ ਸਫ਼ਰ 'ਤੇ ਜਾਣਾ ਹੋਵੇ, ਜਾਂ ਭੈਣ ਆ ਜਾਂ ਭਾਈ ਆ, ਆਪਾਂ ਕਹਿੰਦੇ ਚੱਲ ਯਾਰ ਆਪਾਂ ਕੱਲ੍ਹ ਨੂੰ ਮੁੜ ਆਵਾਂਗੇ ਜਾਂ ਪਰਸੋਂ ਨੂੰ ਮੁੜ ਆਵਾਂਗੇ, ਚੱਲ ਚੱਲੀਏ, ਤੇਰੇ ਨਾਲ ਸਾਥ ਹੋ ਜੇ ਮੇਰਾ, ਗੱਲਾਂ ਬਾਤਾਂ ਕਰਦਿਆਂ ਨੂੰ ਆਪਣਾ ਸਫ਼ਰ ਤੈਅ ਹੋ ਜਾਏਗਾ। ਆਪਾਂ ਕਹਿ ਦਿੰਦੇ ਨਾ ਆਮ ਜਿਹੀ ਗੱਲ ਇਹ। ਇਸੇ ਤਰ੍ਹਾਂ ਹੀ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਗਿਆਨ ਤੇਰਾ ਸਾਥੀ ਹੈ ਜੀਵ ਆਤਮਾ ਦਾ, ਕਿਉਂਕਿ ਜੀਵ ਆਤਮਾ ਤਾਂ ਹੁਣ ਸਰੀਰ ਵਿੱਚ ਰਹਿ ਰਹੀ ਆ ਤੇ ਸਰੀਰ ਵੀ ਨਹੀਂ ਜੀਵ ਆਤਮਾ ਦੇ ਨਾਲ ਜਾਣਾ, ਸਰੀਰ ਵੀ ਇੱਥੇ ਹੀ ਰਹਿ ਜਾਣਾ, ਜੀਵ ਆਤਮਾ ਨੇ ਇਕੱਲੀ ਜਾਣਾ। ਤੇ ਜੀਵ ਆਤਮਾ ਦਾ ਸਾਥੀ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਗਿਆਨ ਹੈ। ਅਸੀਂ ਭਾਈ ਕਿਰਪਾ ਕਰਕੇ ਗੁਰੂ ਤੋਂ ਕਿਰਪਾ ਲਈਏ, ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦਾ ਗਿਆਨ ਲਈਏ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪੀਏ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਏ ਪਾਲੇ। ਹੇ ਮਨ, ਆਪਣੇ ਸਤਿਗੁਰੂ ਦੀ ਸ਼ਰਨ ਪਓ। ਕਰਤਾਰ ਦਾ ਨਾਮ ਸਤਿਗੁਰੂ ਤੋਂ ਹੀ ਮਿਲਦਾ ਹੈ। ਉਸ ਪ੍ਰਭੂ ਪਰਮਾਤਮਾ ਦਾ ਨਾਮ ਇਸ ਗੁਰਬਾਣੀ ਰਾਹੀਂ ਮਿਲਦਾ, ਗੁਰੂ ਤੋਂ ਹੀ ਮਿਲਦਾ, ਸ਼ਬਦ ਗੁਰੂ ਤੋਂ ਮਿਲਦਾ। ਸ਼ਬਦ ਗੁਰੂ ਦੇ ਲੜ ਲੱਗ ਕੇ ਹੀ ਸਾਡਾ ਪਾਰ ਉਤਾਰਾ ਹੋਣਾ ਹੈ ਤੇ ਸ਼ਬਦ ਗੁਰੂ ਹੀ ਸਾਨੂੰ ਸੋਝੀ ਦਿੰਦਾ। ਜੇ ਹੁਣ ਆਪਾਂ ਸ਼ਬਦ ਦੀ ਗੱਲ ਕਰੀਏ ਤਾਂ ਜਿਵੇਂ ਹੁਣ ਸਾਈਨ ਬੋਰਡ ਲੱਗੇ ਆ, ਜਿਹਨੂੰ ਨਹੀਂ ਵੀ ਰਸਤੇ ਦਾ ਪਤਾ ਉਹ ਸਾਈਨ ਬੋਰਡ ਤੇ ਪੜ੍ਹਦਾ, ਸ਼ਬਦ ਹੀ ਪੜ੍ਹਿਆ ਨਾ ਉਹਨੇ, ਸ਼ਬਦ ਤੋਂ ਸਿੱਖਿਆ ਲੈ ਕੇ ਉਸ ਰਸਤੇ ਗੱਡੀ ਮੋੜ ਲੈਂਦਾ ਆਪਦੀ, ਉਸ ਰਸਤੇ ਚੱਲ ਪੈਂਦਾ। ਇਹ ਸ਼ਬਦ ਨਾਲ ਜੁੜੇ ਰਹੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪੇ ਮੇਲ ਮਿਲਾਪ ਕਰਾ ਲੈਣੇ ਗੁਰੂ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ। ਜਿਸ ਮਨੁੱਖ ਉੱਤੇ ਕਿਰਪਾਲ ਸਤਿਗੁਰੂ ਨੇ, ਪ੍ਰਮਾਤਮਾ ਨੇ ਮਿਹਰ ਕੀਤੀ, ਉਸ ਦੇ ਸਾਰੇ ਚਿੰਤਾ ਫਿਕਰ ਮਿਟ ਗਏ, ਸਾਰੀ ਚਿੰਤਾ ਫਿਕਰ ਮਿਟ ਗਏ ਉਹਦੇ ਇਨਸਾਨ ਦੇ। ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸਾ। ਹੇ ਨਾਨਕ, ਜਿਸ ਮਨੁੱਖ ਨੇ ਪ੍ਰਮਾਤਮਾ ਦੇ ਕੀਰਤਨ ਵਿੱਚ ਆਨੰਦ ਮਾਣਿਆ, ਉਸ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਗਏ। ਅਗਲਾ ਸ਼ਬਦ ਚ ਮਹਾਰਾਜ ਸਮਝਾਉਣਗੇ, ਰਾਗ ਗੌੜੀ ਮਹੱਲਾ ਪੰਜਵਾਂ। ਇਹ ਰਾਗ ਗੌੜੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਨੇ ਸਮਝਾਉਣਾ ਕੀਤਾ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਸ਼ਬਦ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਜੀ। ਆਪਾਂ ਹੁਣ ਸ਼ਬਦ ਗੁਰੂ ਦੇ ਚਰਨੀ ਲੱਗੇ ਬੈਠੇ ਹਾਂ ਜਿੰਨੇ ਵੀ ਭੈਣ ਭਰਾ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਆਪਾਂ ਗਾਇਨ ਕਰ ਲੈਂਦੇ ਹਾਂ ਦੋ ਪੰਕਤੀਆਂ। ਮਹਾਰਾਜ ਕਹਿੰਦੇ, ਤ੍ਰਿਸ਼ਨਾ ਬਿਰਲੇ ਕੀ ਬੁਝੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਮਹਾਰਾਜ ਕਹਿੰਦੇ, ਹੇ ਭਾਈ, ਕਿਸੇ ਬਿਰਲੇ ਮਨੁੱਖ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝੀ ਹੈ। ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੇ ਪਰੇ ਹੀ ਕਿਉ ਲੁੱਝੀ ਹੈ। ਮਹਾਰਾਜ ਕਹਿੰਦੇ ਨਾ, ਸਧਾਰਨ ਹਾਲਤ ਇਹ ਬਣੀ ਪਈ ਹੈ ਕਿ ਮਨੁੱਖ ਕਰੋੜਾਂ ਰੁਪਏ ਕਮਾਉਂਦਾ ਹੈ, ਲੱਖਾਂ ਕਰੋੜਾਂ ਰੁਪਏ ਇਕੱਠੇ ਕਰਦਾ ਹੈ, ਫਿਰ ਵੀ ਮਾਇਆ ਦੇ ਲਾਲਚ ਵੱਲੋਂ ਆਪਣੇ ਮਨ ਨੂੰ ਰੋਕਦਾ ਨਹੀਂ, ਸਗੋਂ ਹੋਰ ਵਧੀਕ ਹੋਰ ਵਧੀਕ ਧਨ ਇਕੱਠਾ ਕਰਨ ਵਾਸਤੇ ਤ੍ਰਿਸ਼ਨਾ ਦੀ ਅੱਗ ਵਿੱਚ ਛੱਡਦਾ ਰਹਿੰਦਾ ਹੈ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੁਣ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰਾਂ ਦੀ ਕਿਰਪਾ ਸਦਕਾ ਇਹ ਪਾਵਨ ਪਵਿੱਤਰ ਅੰਗ ਦੋ ਸੌ ਤੇਰਾਂ ਤੇ ਹੀ ਸੁਭਾਏਮਾਨ ਸ਼ਬਦ ਹੈ। ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਗੁਰੂ ਦੀ ਮਹਾਰਾਜ ਦੀ ਕਿਰਪਾ ਨਾਲ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਰਦਾਸ ਬੇਨਤੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ।